ਹਰ ਰਿਸ਼ਤਾ ਭਰੋਸੇ ਤੇ ਹੀ ਕਾਇਮ ਹੁੰਦਾ ਹੈ ਵੈਸੇ ਤਾਂ, ਪਰ ਪਤੀ ਪਤਨੀ ਦਾ ਰਿਸ਼ਤਾ ਕੁਝ ਖਾਸ ਹੈ ਜੋ ਕਿ ਭਰੋਸੇ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ। ਇਸ ਦੇ ਵਿੱਚ ਜਦੋਂ ਸ਼ੱਕ ਆ ਜਾਂਦਾ ਹੈ ਤਾਂ ਜ਼ਿੰਦਗੀ ਜਹੰਨਮ ਤੋਂ ਵੀ ਬਦਤਰ ਹੋ ਜਾਂਦੀ ਹੈ ਤੇ ਇਹੋ ਜਿਹਾ ਹੀ ਕੁਝ ਹਰਪ੍ਰੀਤ ਕੌਰ ਨਾਮ ਦੀ ਇਸ ਕੁੜੀ, ਜਿਸ ਦੀ ਉਮਰ 30 ਸਾਲ ਸੀ, ਇਸ ਦੇ ਨਾਲ ਹੋਇਆ। 6 ਸਾਲ ਪਹਿਲਾਂ ਧਨੌਲਾ ਦੀ ਰਹਿਣ ਵਾਲੀ ਹਰਪ੍ਰੀਤ ਦਾ ਵਿਆਹ ਇੰਦਰਜੀਤ ਸਿੰਘ ਦੇ ਨਾਲ ਹੋਇਆ ਸੀ, ਜੋ ਕਿ ਮਲੋਟ ਵਾਸੀ ਗਿੱਦੜਬਾਹਾ ਦਾ ਰਹਿਣ ਵਾਲਾ ਸੀ। 6 ਸਾਲ ਤੋਂ ਉਹ ਰਿਸ਼ਤਾ ਚਲਾਉਣ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਸਨ। ਹਰਪ੍ਰੀਤ ਕਦੇ ਜਿੰਮ ਦੇ ਵਿੱਚ ਕੰਮ ਕਰਦੀ ਤਾਂ ਕਦੇ ਕਿਸੇ ਕੱਪੜਿਆਂ ਦੀ ਦੁਕਾਨ ਤੇ। ਪਤੀ ਵੀ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ ਸੀ, ਪਰ ਇੰਦਰਜੀਤ ਨੂੰ ਹਰਪ੍ਰੀਤ ਤੇ ਜਦੋਂ ਸ਼ੱਕ ਰਹਿਣ ਲੱਗ ਪਿਆ ਤਾਂ ਘਰ ਦੇ ਵਿੱਚ ਲੜਾਈ ਝਗੜਾ ਸ਼ੁਰੂ ਹੋ ਗਿਆ। ਇਸ ਦੇ ਚਲਦੇ ਹੀ ਬੀਤੇ ਦਿਨੀ ਕੁਝ ਅਜਿਹਾ ਹੋਇਆ ਕਿ ਮਾਪਿਆਂ ਨੂੰ ਇੱਕ ਫੋਨ ਜਾਂਦਾ ਹੈ, ਜੋ ਕਿ ਹਰਪ੍ਰੀਤ ਦੇ ਵੱਲੋਂ ਹੀ ਕੀਤਾ ਜਾਂਦਾ ਹੈ ਅਤੇ ਉਹ ਆਪਣੇ ਪਿਓ ਨੂੰ ਦੱਸਦੀ ਹੈ ਕਿ ਉਸ ਦਾ ਪਤੀ ਇੰਦਰਜੀਤ ਉਸ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕਰ ਰਿਹਾ ਹੈ, ਇੰਨੀ ਜ਼ਿਆਦਾ ਕਿ ਇੰਜ ਜਾਪ ਰਿਹਾ ਹੈ ਕਿ ਅੱਜ ਉਹ ਉਸ ਦੀ ਜਾਨ ਹੀ ਲੈ ਲਵੇਗਾ। ਹਰਪ੍ਰੀਤ ਦਾ ਇਹ ਡਰ ਸੱਚ ਨਿਕਲਿਆ। ਪਿਤਾ ਆਪਣੇ ਇੱਕ ਦੋਸਤ ਜਗਸੀਰ ਸਿੰਘ ਨੂੰ ਲੈ ਕੇ ਜਦੋਂ ਆਪਣੀ ਧੀ ਦੇ ਸਹੁਰੇ ਘਰ ਪਹੁੰਚਦੇ ਨੇ ਤਾਂ ਉੱਥੇ ਉਸ ਦੀ ਹਾਲਤ ਦੇਖ ਕੇ ਪਿਓ ਦੇ ਹੰਝੂ ਨਿਕਲ ਆਉਂਦੇ ਨੇ। ਉਸ ਦੇ ਸਿਰ ਦੇ ਵਿੱਚ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਹੋਇਆ ਸੀ, ਨਾਲ ਹੀ ਉਸ ਦੀ ਬਾਂਹ ਤੇ ਵੀ ਇੱਕ ਡੂੰਘਾ ਫੱਟ ਸੀ, ਖੂਨ ਵਹਿ ਰਿਹਾ ਸੀ ਅਤੇ ਧੀ ਦੀ ਹਾਲਤ ਇਹੋ ਜਿਹੀ ਕਿ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਦੇ ਬਾਅਦ ਵੀ ਉਸ ਦੀ ਜਾਨ ਨਹੀਂ ਬਚ ਪਾਈ। ਇੱਕ ਸ਼ੱਕ ਨੇ ਹੀ ਪਰਿਵਾਰ ਉਜਾੜ ਦਿੱਤਾ, ਜਿਸ ਤੋਂ ਬਾਅਦ ਪੁਲਿਸ ਵਾਲਿਆਂ ਦੇ ਕੋਲ ਜਾ ਕੇ ਪਿਓ ਨੇ ਆਪਣੇ ਬਿਆਨ ਦਰਜ ਕਰਵਾਏ ਅਤੇ ਦੱਸਿਆ ਕਿ 6 ਸਾਲ ਪਹਿਲਾਂ ਉਸ ਨੂੰ ਕਿੰਨਾ ਚਾਅ ਸੀ, ਕਿੰਨੀ ਖੁਸ਼ੀ ਸੀ ਕਿ ਉਸ ਨੂੰ ਇੰਦਰਜੀਤ ਵਰਗਾ ਜਵਾਈ ਮਿਲ ਗਿਆ, ਪਰ ਨਹੀਂ ਪਤਾ ਸੀ ਕਿ ਇਹੀ ਜਵਾਈ ਉਸਦੇ ਘਰ ਦੀਆਂ ਖੁਸ਼ੀਆਂ, ਉਸਦੀ ਲਾਡਲੀ ਧੀ ਦੀ ਜਾਨ ਲੈ ਲਵੇਗਾ।
ਕੀ ਪੂਰਾ ਕੀ ਮਾਮਲਾ ਜੀ ਇਹਦੇ ਵਿੱਚ?
ਇਹ ਜੀ ਲੜਕੀ ਹਰਪ੍ਰੀਤ ਕੌਰ ਸੀ, ਸ਼ਾਦੀਸ਼ੁਦਾ ਸੀ, 25-26 ਸਾਲ ਇਹਦੀ ਏਜ ਸੀ। ਇਹਨੂੰ ਇਹਦੇ ਹਸਬੰਡ ਨੇ ਕੱਲ ਦਿੱਤਾ ਤੇ ਜਿਹਦੇ ਅਸੀਂ ਕਬਜ਼ੇ 'ਚ ਲੈ ਕੇ ਹੁਣ ਇਹਦਾ ਪੋਸਟਮਾਰਟਮ ਕਰਵਾ ਰਹੇ ਹਾਂ।
ਸਰ, ਪੂਰੀ ਕੀ ਮਾਮਲਾ ਸੀਗਾ? ਕਿਸ ਗੱਲ ਨੂੰ ਲੈ ਕੇ ਇਹਨੇ ਕੀਤਾ ਹੈ?
ਇਹ ਜੀ ਕੋਈ ਨਜਾਇਜ਼ ਸਬੰਧਾਂ ਨੂੰ ਲੈ ਕੇ ਸ਼ੱਕ ਕਰਦਾ ਸੀ ਇਹਦਾ ਹਸਬੰਡ, ਇਸ ਵਜ੍ਹਾ ਕਰਕੇ ਉਹਨੇ ਕੀਤਾ। ਬਾਕੀ ਤਫਤੀਸ਼ ਜਾਰੀ ਹੈ।
ਸਰ, ਗੱਲ ਕਰੀਏ ਤਾਂ ਕਿਸ ਨਾਲ ਉਹਨੂੰ ਜਿਹੜਾ ਮਾਰਿਆ ਗਿਆ ਜੀ?
ਇਹ ਅਜੇ ਅਸੀਂ ਦੋਸ਼ੀ ਦੀ ਗ੍ਰਿਫਤਾਰੀ ਤੋਂ ਬਾਅਦ ਦੱਸਾਂਗੇ। ਕੋਈ ਤੇਜ਼ਧਾਰ ਭਾਰੀ ਜਿਹਦੇ ਨਾਲ ਉਹਦੇ ਸਿਰ ਤੇ ਸੱਟਾਂ ਨੇ ਦੋ, ਤੇ ਇਸ ਤੋਂ ਇਲਾਵਾ ਬਾਂਹ ਤੇ ਵੀ ਸੱਟ ਹੈਗੀ ਹੈ। ਵੈਪਨ ਰਿਕਵਰ ਕਰਾ ਕੇ ਫਿਰ ਤੁਹਾਨੂੰ ਦੱਸਦੇ ਹਾਂ।
ਸਰ, ਮ੍ਰਿਤਕਾ ਕੀ ਕੰਮ ਕਰਦੀ ਸੀ ਤੇ ਇਹਦੇ ਘਰ ਵਾਲਾ ਕੀ ਕੰਮ ਕਰਦਾ ਸੀਗਾ ਇਹ?
ਇਹ ਜੀ ਲੇਬਰ ਦਾ ਕੰਮ ਹੀ ਕਰਦੇ ਸੀ। ਜਿਹੜਾ ਇਹਦਾ ਘਰ ਵਾਲਾ ਇੰਦਰਜੀਤ ਸਿੰਘ ਹੈ, ਇਹ ਇੱਥੇ ਕੋਈ ਫੈਕਟਰੀ ਹੈ, ਉੱਥੇ ਲੇਬਰ ਦਾ ਕੰਮ ਕਰਦਾ ਸੀ। ਇਹ ਲੜਕੀ ਕੋਈ ਇੱਥੇ ਇੱਕ ਕੱਪੜੇ ਦੀ ਦੁਕਾਨ ਹੈ, ਪਲੱਸ ਕੋਈ ਹੋਰ ਜਿਮ ਵਗੈਰਾ ਹੈਗੀ ਹੈ, ਉੱਥੇ ਕੰਮ ਕਰਦੀ ਸੀ।
ਇਸ ਪੂਰੀ ਘਟਨਾ ਤੋਂ ਬਾਅਦ ਜਦੋਂ ਪਿਓ ਪੁਲਿਸ ਵਾਲਿਆਂ ਦੇ ਕੋਲ ਪਹੁੰਚਦਾ ਹੈ ਤਾਂ ਇੰਸਪੈਕਟਰ ਪਰਮਜੀਤ ਕੁਮਾਰ ਦੇ ਵੱਲੋਂ ਇਹ ਸਾਰਾ ਮਾਮਲਾ ਦਰਜ ਕੀਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਇਹ ਮਾਮਲਾ ਪਤੀ ਦੇ ਖਿਲਾਫ ਦਰਜ ਕੀਤਾ ਗਿਆ, ਸਾਰੀਆਂ ਵੱਡੀਆਂ ਧਾਰਾਵਾਂ ਲਗਾਈਆਂ ਗਈਆਂ ਕਿਉਂਕਿ ਸਿੱਧੇ ਤੌਰ ਤੇ ਉਸ ਦੇ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਅਤੇ ਇਸ ਮਾੜੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇਸ ਸਮੇਂ ਉਹ ਕਿੱਥੇ ਹੈ, ਪੁਲਿਸ ਨੂੰ ਵੀ ਨਹੀਂ ਪਤਾ। ਅੰਜਾਮ ਦੇਣ ਤੋਂ ਬਾਅਦ ਉਹ ਫਰਾਰ ਹੋ ਚੁੱਕਿਆ ਹੈ। ਆਪਣੀ ਪਤਨੀ ਦੀ ਉਸਨੇ ਜਾਨ ਤਾਂ ਲੈ ਲਈ, ਪਰ ਇਹ ਨਹੀਂ ਸੋਚਿਆ ਕਿ ਇਸ ਦੇ ਕਰਕੇ ਉਹ ਆਪਣਾ ਪੂਰਾ ਘਰ, ਆਪਣੀ ਪੂਰੀ ਜ਼ਿੰਦਗੀ ਬਰਬਾਦ ਕਰ ਰਿਹਾ ਹੈ। ਜੇਕਰ ਚੰਦ ਮਿੰਟਾਂ ਦੇ ਵਿੱਚ ਉਹ ਇਸ ਗੱਲ ਨੂੰ ਸਮਝ ਲੈਂਦਾ ਕਿ ਸਭ ਕੁਝ ਵਿਗੜ ਜਾਵੇਗਾ, ਤਾਂ ਜੋ ਉਸਦੀ ਪਤਨੀ ਵੀ ਜ਼ਿੰਦਾ ਹੁੰਦੀ ਅਤੇ ਉਸ ਨੂੰ ਪੁਲਿਸ ਤੋਂ ਇੰਜ ਭੱਜਣਾ ਵੀ ਨਾ ਪੈਂਦਾ। ਇਹ ਖਬਰ ਤੁਹਾਨੂੰ ਸੇਧ ਦੇਣ ਲਈ ਸੀ ਕਿ ਕਿਸੇ ਦਾ ਵੀ ਮਾੜਾ ਨਾ ਕਰੋ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਚਿੰਤਾ, ਪਰੇਸ਼ਾਨੀ, ਸ਼ੱਕ ਹੈ, ਪਤੀ ਪਤਨੀ ਦੇ ਆਪਸ ਦੇ ਵਿੱਚ ਕੁਝ ਸਬੰਧ ਇਹੋ ਜਿਹੇ ਬਣ ਗਏ ਨੇ, ਤਾਂ ਉਹਨਾਂ ਨੂੰ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਹੈ। ਜੇ ਤੁਸੀਂ ਦੋਵੇਂ ਬੈਠ ਕੇ ਗੱਲ ਨਹੀਂ ਕਰ ਸਕਦੇ ਤਾਂ ਕਿਸੇ ਤੀਜੀ ਧਿਰ ਨੂੰ ਵਿੱਚ ਬਿਠਾਓ ਅਤੇ ਇਹ ਮਸਲਾ ਹੱਲ ਹੋ ਸਕਦਾ ਹੈ।